ਕਰਦੀ ਇਕਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਘਰ ਕੋਟ ਦੀਆਂ ਸਮੂਹੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ ਜੋ ਹੇਠ ਲਿਖੇ ਅਨੁਸਾਰ ਪਹਿਲਾ ਮਤਾ ਇਹ ਆ ਕਿ ਮਸੀਹ ਭਾਈ ਜਗਰਾ ਜਿਹੜਾ ਵਾ ਜਿਹੜੇ ਪਰਿਵਾਰ ਇਹਦੇ ਨਾਲ ਜੁੜਿਆ ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸواری ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ ਦੂਜੀ ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਾ ਵਿੱਚ ਕਰ ਸਕਦੇ ਆ ਤੇ ਜੇ ਕਹਣੇ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ ਤੀਜਾ ਮਤ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾ ਨਹੀਂ ਲਗਾ ਸਕਦਾ ਕੇਵਲ ਆਪਣੇ ਘਰਾਂ ਦੇ ਕਿਉਂ ਲਾ ਸਕਦੇ ਚੌਥਾ ਮਤੇ ਆਇਆ ਕਿ ਨਗਰ ਵਿੱਚ ਮਸੀਬਾਈਚਾਰਾ ਕੋਈ ਵੀ ਜਿਹੜੀ ਸੋਭਾ ਯਾਤਰਾ ਉਹ ਨਹੀਂ ਕਰ ਸਕਦਾ ਇਹ ਜਿਹੜੇ ਮਤੇ ਆਇਆ ਇਹਨਾਂ ਤੋਂ ਮੇਰਾ ਅਜੀਤ ਸਿੰਘ ਜੀ ਅਜੀਤ ਜੀ ਕਹਿੰਦੇ ਕੀ ਕਹੋਗੇ ਜਿਹੜੇ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਮਤੇ ਪਾਏ ਗਿਆ ਆ ਕੀ ਕਾਰਨ ਰਹਾ ਉਹ ਮਤੇ ਪਾਉਂਦਾ ਇਹ ਤੇ ਜੋ ਤੁਸੀਂ ਮੈਨੂੰ ਪਹਿਲਾਂ ਪੁੱਛਿਆ ਆ ਉਹਦੇ ਬਾਰੇ ਤੁਹਾਨੂੰ ਦੱਸਿਆ ਵੀ ਇਨਾ ਕਰਕੇ ਸਾਡੇ ਵਿੱਚੋਂ ਸਾਡੇ ਬੱਚੇ ਜਿਹੜੇ ਨਿਕਲ ਕੇ ਦੂਜੇ ਧਰਮ ਨੂੰ ਅਪਣਾ ਰਹੇ ਆ ਤੁਹਾਨੂੰ ਇਸ ਗੱਲ ਦਾ ਵੀ ਬੜਾ ਦੋਖ ਹੈ ਕਿਉਂ ਤੁਸੀਂ ਗਏ ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਦੁੱਖ ਕੇ ਕਿ ਮਤਲਬ ਕਿਉਂ ਤੁਸੀਂ ਇਹ ਧਰਮ ਛੱਡ ਕੇ ਗਏ ਜੀ ਪਰ ਇਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਜਿੱਦਨ ਮਤੇ ਪਾਇਆ ਤਾਂ ਆਈਸੀਯੂ ਸੇ ਮਜੀ ਪਾਈ ਹਾਂਜੀ ਆਏ ਆਏ 8-10 ਘਰ ਆਏ ਬੀਬੀਆਂ ਜਿਆਦੀ ਆਈਆਂ ਤੇ ਬੰਦੇ ਘੱਟ ਇਹ ਕੀ ਕਾਰਨ ਰਿਹਾ ਵੀ ਇਹ ਮਤੇ ਪੋਣੇ ਪਾਇਆ ਕਿਉਂਦੇ ਸੀ ਦੀਦ ਦਿਹਾੜਿਆਂ ਦਾ ਕਰਕੇ ਤੁਸੀਂ ਇਹ ਮਤੇ ਪਾਇਆ ਹਾਂ ਸੀ ਦੀਦ ਦਿਹਾੜਿਆਂ ਦਾ ਵੀ ਆ ਤਾਂ ਵੈਸੇ ਵੀ ਗਾਂ ਫੇਰ ਕੰਮ ਮਲਬੀ ਇਦਾਂ ਹੀ ਚੱਲ ਪਣਾ ਝਗੜਾ ਵੀ ਉਸੇ ਇੱਥੇ ਅਸਿਕਨਗਰ ਬਾਰੇ ਕੀ ਕਹਿਣਾ ਚਾਹੋਗੇ ਜਿੱਥੇ ਤੇ ਮਾਤਾ ਕੀ ਜੀ ਦਾ ਜਨਮ ਸਥਾਨ ਹੈ ਇਹ ਗੁਰੂ ਅੰਦੇਜ ਵੀ ਇੱਥੇ ਵਿਹਣ ਆਏ ਸੀ ਮਾਤਾ ਕੀ ਜੀ ਇਹ ਬਹੁਤ ਮਲਵਈ ਸਾਰੇ ਵਰਲਡ ਦੇ ਵਿੱਚ ਪਤਾ ਵੀ ਗਿਆ ਜਨਮਸਥਾਨ ਨੂੰ ਪਤਾ ਕੀ ਦਾ ਇੱਕ ਹੋਰ ਗੁਰਦੁਆਰਾ ਆ ਬਾਬਾ ਜੀਮ ਸਿੰਘ ਦੇ ਨਾਂ ਤੇ ਚੱਲ ਰਿਹਾ ਜੀ ਕਿੰਨੇ ਕੁ ਪਰਿਵਾਰਾਂ ਮਜੀਤ ਭਾਈ ਜਰੇ ਦੇ ਪਿੰਡ ਦੀ ਕੋਈ 8-10 ਦੇ ਕਰੀਬ ਹੈਗਾ ਜੀ ਜਿਹੜੇ ਮਤੇ ਪਾਏਗੇ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਪਾਏ ਹਾਂ ਪਿੰਡ ਦੀ ਸਹਿਮਤੀ ਨਾਲ ਆ ਪਚਾਇ ਦੀ ਸਹਿਮਤੀ ਨਾਲ ਸਾਰਾ ਨਗਰ ਇੱਥੇ ਇਕੱਠਾ ਹੋਇਆ ਕੀ ਨਾਮ ਆਪਣਾ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਸੁਖਵਿੰਦਰ ਸਿੰਘ ਜੀ ਕਿਹੜਾ ਪਿੰਡ ਪਿੰਡ ਇਹੀ ਸੰਗਰ ਕੋਟ ਕੀ ਕਹੋਗੇ ਮਤੇ ਪਾਏ ਮਜੀਤ ਭਾਈ ਜਰੇ ਦੇ ਲੋਕਾਂ ਦੇ ਇਤਨ ਇਕੱਠੇ ਕਿਵੇਂ ਹੋਏ ਕੀ ਕਾਰਨ ਰਿਹਾ ਮਤੇ ਪਉਂਦਾ ਮਤੇ ਪਾਉਣ ਦਾ ਕਾਰਨ ਜਿਹੜਾ ਇਹ ਹੀ ਰਿਹਾ ਕਿ ਅਸੀਂ ਪਿਛਲੇ ਦਿਨਾਂ ਤੋਂ ਇਹਨਾਂ ਨੂੰ ਵੇਖ ਰਿਹਾ ਸੀ ਤੇ ਇਹ ਆਪਣੀਆਂ ਜਿਵੇਂ ਮਨਮਾਨੀ ਕਹਿ ਸਕਦੇ ਆਪਾਂ ਕਿ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਘਰੋ ਘਰੀ ਜਿਹੜਾ ਤੁਸੀਂ ਇਹ ਸਮਸੀ ਦਾ ਜੋ 크ਿਸਮਸ ਡੇ ਮਨਾਉਂਦੇ ਆ ਤੁਸੀਂ ਆਪਣੇ ਘਰ ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਮਨਾਓ ਪਰ ਇਹ ਇਸ ਗੱਲ ਤੇ ਵਿਜੇ ਦੇ ਪਏ ਅਸੀਂ ਜਿਹੜਾ ਵਾਏ ਡੀਜੇ ਲਾ ਕੇ ਤੇ ਸਾਰੇ ਨਗਰ ਦੇ ਚਾਹ ਤੇ ਫੇਰੇ ਜਿਹੜੀ ਆ ਜਿਵੇਂ ਆਪਾਂ ਨਗਰ ਕੀਰਤਨ ਕਰਦੇ ਆ ਤੇ ਇਹੋ ਹੀ ਸ਼ੋਭਾ ਯਾਤਰਾ ਜਿਹੜੀ ਕਰਨੀ ਹੈ ਤੇ ਇਹੋ ਹੀ ਸਮਝਾਇਆ ਵੀ ਸਿੱਧੀ ਦਿਹਾੜੇ ਚੱਲ ਰਹਾ ਤੇ ਇਹ ਜਿਹੜੀ ਆ ਇਹਂਡਾ ਜਾਇਤ ਨਹੀਂ ਦਿੰਦਾ ਨਗਰ ਜਾਇਤ ਨਹੀਂ ਦਿੰਦਾ ਕਿਉਂਕਿ ਮਾਤਾ ਕੀਵੀ ਜੀ ਦਾ ਜਿਹੜਾ ਇਤਿਹਾਸਕ ਨਗਰ ਆ ਤੇ ਇਸ ਕਰਕੇ ਕਿਉਂਕਿ ਅਸੀਂ ਮਾਤਾ ਕੀਵੀ ਜੀ ਦਾ ਜਿਹੜਾ ਵਿਆਹਪੁਰਪਾ ਉਹ ਵੀ ਅਸੀਂ ਹਰ ਸਾਲ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਜਿੰਨੇ ਵੀ ਇਲਾਕਾ ਨਿਵਾਸੀ ਸੰਗਤਾਂ ਉਹ ਮਨਾਉਂਦੀਆਂ ਕਿਉਂਕਿ ਆ ਹੁਣ ਅੱਗੇ ਮਾਗ ਦਾ ਮਹੀਨਾ ਆਉਣਾ ਤੇ ਮਾਗ ਦੇ 15 16 ਮਾਗ ਨੂੰ ਜਿਹੜਾ ਏ ਜਹਾੜਾ ਜਿਹੜਾ ਵਿਆਹਪੁਰਬ ਦਾ ਇਹ ਬੜੀ ਸ਼ਰਦਾ ਪਾਵਨ ਦੇ ਨਾਲ ਮਨਾਇਆ ਜਾਂਦਾ ਤੇ ਅਸੀਂ ਨਸੀਬਾਈ ਚਰੇ ਨੂੰ ਇਹੋ ਬੇਨਤੀ ਕੀਤੀ ਵੀ ਤੁਸੀਂ ਜੋ ਵੀ ਚਲੋ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਜੋ ਤੁਸੀਂ ਆਪੋ ਆਪਣੇ ਘਰ ਹੀ ਜਿਸ ਤਰ੍ਹਾਂ ਮਰਜ਼ੀ ਆਪਣਾ ਜਸ਼ਨ ਕਰੋ ਪਰ ਜਿਹੜਾ ਗਲੀਆਂ ਬਜ਼ਾਰਾਂ ਦੇ ਵਿੱਚ ਜਿਹੜਾ ਡੀਜੀ ਲਾਟਿਆ ਇਹਦੀ ਇਰਾਤ ਜਿਹੜੀ ਅਸੀਂ ਨਹੀਂ ਕਰਦੇ ਕਿੰਨੀ ਤਿੰਨ ਦੀ ਗੱਲ ਗੱਲ ਮਤ ਜੇ 23 12 24 ਦੀ ਗੱਲ ਹੈ ਕਿੰਨੇ ਕੁ ਲੋਕ ਹਾਜ਼ਰ ਸੀ ਸਾਰੇ ਪਿੰਡ ਦੀ ਸਾਂਝੀ ਨਾਲ ਮਿਲ ਕੇ ਆ ਹਾਂ ਸਾਰਾ ਨਗਰ ਹੀ ਹਾਜ਼ਰ ਸੀ ਲਗਭਗ ਕੋਈ ਆਪਾਂ 4-500 ਬੰਦਾ ਜਿਹੜਾ ਉਹ ਉਸ ਉਸ ਟਾਈਮ ਨਗਰ ਦਾ ਹਾਜ਼ਰ ਸੀ ਕਮੇਟੀਆਂ ਕਿਹੜੀਆਂ ਪਿੰਡ ਦੀਆਂ ਜਿਹੜੀਆਂ ਕਮੇਟੀਆਂ ਨਗਰ ਦੀਆਂ ਕਮੇਟੀਆਂ 4 ਐ ਜੀ ਇੱਕ ਮੱਛਿਆ ਲੰਗਰ ਕਮੇਟੀ ਪੂਰਨਮਾਸ਼ੀ ਲੰਗਰ ਕਮੇਟੀ ਗੁਰਦੁਆਰਾ ਮਾਤਾ ਕੀਵੀ ਜੀ ਪ੍ਰਬੰਧਕ ਕਮੇਟੀ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਤੇ ਕਿਸਾਨ ਸੰਘਰਸ਼ ਕਮੇਟੀ ਵੀ ਸਾਡੇ ਨਗਰ ਦੇ ਹੈਗੀ ਆ ਉਹਨਾਂ ਦੀ ਵੀ ਸਹਿਮਤੀ ਨਾਲ ਆ ਤੇ ਸਮੇਤ ਪੰਚਾਇਤ ਦੀ ਜਿਹੜੀ ਆ ਉਹ ਵੀ ਸਹਿਮਤੀ ਨਾਲ ਆ